ਸਤਿ ਸ਼੍ਰੀ ਅਕਾਲ ਦੋਸਤੋ, Turbanking Pardeep Gehal YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਅਸੀਂ ਲੈ ਕੇ ਆਏ ਹਾਂ ਵੱਟਾਂ ਵਾਲੀ ਪੱਗ ਦੀ ਵੀਡੀਓ, ਜੋ ਕਿ ਨਵੇਂ ਤਰੀਕੇ ਦੇ ਨਾਲ ਵੱਟ ਪਾਉਣੇ ਦੱਸੇ ਜਾ ਰਹੇ ਨੇ। ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਵੀ ਵੀਰਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਸਕੇ। ਤੁਸੀਂ ਦੇਖ ਸਕਦੇ ਹੋ ਪਹਿਲਾ ਲੜਾ ਜੋ ਵਿਚਕਾਰ ਦੀ ਲਿਆਉਂਦੇ ਹੋਏ ਆਪਾਂ ਲਗਾਇਆ, ਔਰ ਦੂਸਰੇ ਲੜ ਦੇ ਵਿੱਚ ਤੁਸੀਂ ਦੇਖਦੇ ਹੋ ਫਰੰਟ ਦੇ ਵਿੱਚ ਕਿੱਦਾਂ ਵਲ ਪਾਉਣੇ ਹਨ। ਪੂਣੀ ਨੂੰ ਮੁੱਠੀ ਦੇ ਵਿੱਚ ਘੁੱਟ ਕੇ, ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਵਲ ਪੈ ਚੁੱਕੇ ਹਨ। ਇਸ ਲੜ ਨੂੰ ਲਗਾਇਆ ਜਾਵੇਗਾ। ਜੋ ਇਹ ਤਰੀਕਾ ਹੈ ਸਿਰਫ ਬਿਗਨਰ, ਜੋ ਕਿ ਨਵੇਂ ਨਵੇਂ ਵੀਰ ਪੱਗ ਬੰਨ੍ਹਣੀ ਸਟਾਰਟ ਕੀਤੀ ਹੈ ਜਿਨ੍ਹਾਂ ਨੇ, ਉਹਨਾਂ ਦੇ ਲਈ ਹੈ, ਕਿਉਂਕਿ ਬਹੁਤ ਸਾਰੇ ਵੀਰ ਜੋ ਨਵੇਂ ਨਵੇਂ ਪੱਗ ਬੰਨ੍ਹਣ ਲੱਗੇ ਹਨ, ਉਹਨਾਂ ਨੂੰ ਜੋ ਵੱਟ ਪਾਉਣ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ। ਅਤੇ ਇਹ ਇੱਕ ਸਿਰਫ ਤਰੀਕਾ ਹੈ ਤਾਂ ਕਿ ਉਹ ਵੀਰ ਪੱਗ ਬੰਨ੍ਹਣੀ ਸਟਾਰਟ ਕਰ ਸਕਣ ਅਤੇ ਹੌਲੀ ਹੌਲੀ ਹੱਥ ਦੀ ਸਫਾਈ ਦੇ ਨਾਲ ਉਹ ਦੂਸਰੇ ਤਰੀਕੇ ਦੇ ਨਾਲ ਵੀ ਵਲ ਪਾਉਣੇ ਸਿੱਖ ਜਾ ਸਕਣ। ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਆਪਾਂ ਵੱਟ ਪਾਏ, ਅਤੇ ਇਹ ਸਭ ਤੋਂ ਸੌਖਾ ਅਤੇ ਆਸਾਨ ਤਰੀਕਾ, ਅਤੇ ਪੱਗ ਵੀ ਬਹੁਤ ਜਲਦੀ ਬੰਨ੍ਹੀ ਜਾਂਦੀ ਹੈ। ਅਤੇ ਜ਼ਿਆਦਾਤਰ ਜੋ ਕਿ ਨੋਕ ਦੀ ਪ੍ਰੋਬਲਮ ਆਉਂਦੀ ਸੀ, ਉਹ ਵੀ ਇਸ ਦੇ ਵਿੱਚ ਆਪਾਂ ਸਹੀ ਤਰੀਕੇ ਦੇ ਨਾਲ ਨੋਕ ਬਣਾ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਪਿੰਚ ਕਰਕੇ ਕਿਸ ਤਰੀਕੇ ਦੇ ਨਾਲ ਪਹਿਲਾਂ ਵਲ ਪਾਉਣੇ ਹਨ, ਔਰ ਵਲ ਪਾਉਣ ਦੇ ਬਾਅਦ ਥੱਲੇ ਅੰਗੂਠੇ ਦੇ ਨਾਲ ਉੱਪਰ ਨੂੰ ਇਕੱਠਾ ਕਰਕੇ ਕੱਪੜਾ ਸਾਰਾ ਇੱਕ ਮੁੱਠੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇਸ ਤਰੀਕੇ ਨਾਲ ਆਪਾਂ ਲਗਾਵਾਂਗੇ ਲੜ। ਇਹ ਬਹੁਤ ਹੀ ਸੌਖਾ ਤਰੀਕਾ ਹੈ। ਔਰ ਜੋ ਕਿ ਤੁਸੀਂ ਫਰੰਟ ਦੇ ਨੋਕ ਦੇ ਥੱਲਿਓਂ ਜੋ ਲੜ ਨਿਕਲੇ ਦੇਖ ਰਹੇ ਹੋ, ਇਹ ਲੜ ਅਖੀਰ ਦੇ ਵਿੱਚ ਜੋ ਕਿ ਆਪਾਂ ਸਿੱਧਾ ਲੜ ਲਗਾਵਾਂਗੇ, ਉਸਦੇ ਅੰਦਰਲੀ ਸਾਈਡ ਹੀ ਕਵਰ ਹੋ ਜਾਣਗੇ। ਇਹ ਇੱਕ ਦੇਸੀ ਅਤੇ ਸਿੰਪਲ ਤਰੀਕਾ ਹੈ ਤੇ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਸ ਤੋਂ ਇਲਾਵਾ ਹੋਰ ਵੀ ਤੁਹਾਨੂੰ ਪੱਗ ਬੰਨ੍ਹਦੇ ਸਮੇਂ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਅਸੀਂ ਟਰਾਈ ਕਰਾਂਗੇ ਜ਼ਰੂਰ ਇਸ ਟੌਪਿਕ ਦੇ ਉੱਤੇ ਜਲਦੀ ਤੋਂ ਜਲਦੀ ਵੀਡੀਓ ਲੈ ਕੇ ਆਈਏ। ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਹੋਰ ਵੀ ਵੀਰ ਸਾਡੇ ਨਾਲ ਵੱਧ ਤੋਂ ਵੱਧ ਜੁੜ ਸਕਣ ਅਤੇ ਸਾਡੀ ਪਾਈ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਜੋ ਕਿ ਪੱਗ ਦੀ ਫਲਾਵਟ ਹੁੰਦੀ ਹੈ, ਪੱਗ ਦੀ ਫਲਾਵਟ, ਕਿਉਂਕਿ ਜਦੋਂ ਵੀ ਆਪਾਂ ਪੇਚ ਲਗਾਉਂਦੇ ਹਾਂ ਤਾਂ ਲੜ ਜੋ ਲਾਉਣੇ ਹਨ ਉਹਨਾਂ ਦੀ ਜੋ ਬਣਤਰ ਆ ਉਹ ਉੱਪਰਲੀ ਸਾਈਡ ਤੋਂ ਬਾਹਰਲੀ ਸਾਈਡ ਰੱਖਾਂਗੇ, ਜਿਸ ਦੇ ਨਾਲ ਪੱਗ ਦੇ ਵਿੱਚ ਵਧੀਆ ਫਲਾਵਟ ਆ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਪਾਂ ਫਰੰਟ ਦੇ ਉੱਤੋਂ ਆਪਾਂ ਇੱਕ ਮੁੱਠੀ ਦੇ ਵਿੱਚ ਸਾਰੀ ਪੂਣੀ ਆ ਜੋ ਫੜ ਕੇ ਕਿਸ ਤਰੀਕੇ ਦੇ ਨਾਲ ਵਲ ਪਾਏ ਹਨ। ਸੋ ਲਾਸਟ ਦੇ ਵਿੱਚ ਆਪਾਂ ਜੋ ਕਿ ਆਖਰੀ ਲੜ ਲਗਾਵਾਂਗੇ, ਦੋਵੇਂ ਪੱਲਿਆਂ ਨੂੰ ਅੰਦਰਲੀ ਸਾਈਡ ਮੋੜਨ ਦੇ ਬਾਅਦ ਹਲਕੇ ਹਲਕੇ ਵਲ ਪਾ ਕੇ ਔਰ ਸਿੱਧਾ ਹੀ ਲੜ ਲਗਾਇਆ ਜਾਵੇਗਾ। ਤੁਸੀਂ ਦੇਖ ਸਕਦੇ ਹੋ ਸਿੱਧਾ ਲੜ ਲਗਾਉਣ ਦੇ ਬਾਅਦ ਵਿੱਚ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਜੋ ਕਿ ਆਪਾਂ ਪੱਗ ਬੰਨ੍ਹ ਚੁੱਕੇ ਹਾਂ। ਔਰ ਇਸ ਦੇ ਬਾਅਦ ਤੁਸੀਂ ਉਂਗਲਾਂ ਦੀ ਮਦਦ ਦੇ ਨਾਲ ਥੋੜ੍ਹੇ ਥੋੜ੍ਹੇ ਜੋ ਵਾਲ ਆ ਉਹ ਸਹੀ ਕਰ ਸਕਦੇ ਹੋ। ਔਰ ਸਭ ਤੋਂ ਪਹਿਲਾਂ ਜੋ ਲੜ ਲਗਾਇਆ ਸੀ ਉਸ ਦੇ ਨਾਲ ਸਿਰ ਕਵਰ ਕਰਾਂਗੇ। ਸਿਰ ਕਵਰ ਕਰਨ ਦੇ ਬਾਅਦ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਥੋੜ੍ਹੇ ਟਾਈਮ ਦੇ ਵਿੱਚ ਆਪਾਂ ਦੋ ਤਿੰਨ ਮਿੰਟ ਦੇ ਵਿੱਚ ਹੀ ਪੱਗ ਬੰਨ੍ਹ ਚੁੱਕੇ ਹਾਂ। ਸੋ ਸਾਡਾ ਚੈਨਲ ਜ਼ਰੂਰ Subscribe ਕਰੋ। ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ। ਧੰਨਵਾਦ।